ਲਓ ਵੀ ਦੋਸਤੋ, ਜਿਹੜੇ ਬੀ ਮੰਗਦੇ ਨੇ, ਆਹ ਚੱਕੋ ਗੰਦਲ ਵਾਲਾ ਸਾਗ, ਸਰੋਂ ਆ। ਆਹ ਜਿਹੜੀ ਆ ਇੱਕ ਤਰ੍ਹਾਂ ਇਹ ਪੱਤੇ ਵਾਲੀ ਸਰੋਂ ਆ, ਬਣੇਗੀ ਬਾਅਦ ਚ ਗੰਦਲ। ਆਹ ਖੁਸ਼ਬੂਦਾਰ ਧਨੀਆ ਆ, ਦੇਸੀ ਧਨੀਆ ਖੁਸ਼ਬੂਦਾਰ, ਖੁਸ਼ਬੂ ਇੰਨੀ ਆ ਰਹੀ ਆ ਵੀ ਕਮਾਲ ਯਾਰ। ਓਏ ਹੋਏ ਹੋਏ, ਵੀਡੀਓ 'ਚ ਤਾਂ ਹੁਣ ਔਖਾ ਦੱਸਣਾ। ਆ ਮਟਰ ਫਲੀ ਆ ਤੇ ਆਹ ਜਿਹੜੇ ਮਿੱਠੇ ਮਟਰ ਆ। ਆਹ ਜੀ ਗਾਜਰ ਆ, ਠੀਕ ਆ, ਆਪਣੀ ਜਿਹੜੀ ਕਾਲੀ ਗਾਜਰ ਦੱਸੀ ਬਾਈ ਨੇ। ਬਾਕੀ ਆ ਬਾਂਕਲੇ, ਇਹ ਕੀ ਹੁੰਦਾ ਭਲਾ?
ਬਾਂਕਲੇ ਗਵਾਰ ਫਲੀ ਹੈ ਜੀ, ਬਿਹਾਰ ਦੀ ਬਹੁਤ ਵਧੀਆ, ਉੱਧਰਲੇ ਖਾਂਦੇ ਆ ਬਿਹਾਰ ਦੇ।
ਗਵਾਰ ਫਲੀ। ਅੱਛਾ ਜੀ, ਠੀਕ ਠੀਕ ਆ, ਠੀਕ ਆ। ਸੋ ਆਹ ਆ ਯਾਰ ਪਾਲਕ। ਓਏ ਹੋਏ, ਬੀ ਦੇਖੋ ਸਿਹਤਮੰਦ ਕਿੰਨਾ ਹੈ, ਬੀ ਦੇਖ ਕੇ ਸਵਾਦ ਆ ਜਾਂਦਾ ਵੀ ਪਾਲਕ ਤਾਂ ਫਿਰ ਜ਼ਬਰਦਸਤ ਹੋਣੀ ਆ। ਬਾਕੀ ਆ ਗਰਮੀ ਵਾਲਾ ਜਿਹੜਾ ਸਾਗ ਆ ਬਾਈ, ਆਹ ਮੂਲੀ ਹੈਗੀ ਆ, ਮਿੱਠੀ ਮੂਲੀ ਵੀ ਇਹਨਾਂ ਕੋਲ ਹੈਗੀ ਆ। ਆਹ ਹਾਲੋਂ ਆ, ਆਹ ਮੇਥੀ ਦਾ ਜਿਹੜਾ ਬੀ ਆ, ਆਹ ਹੈਗਾ ਗੇਂਦਾ ਫੁੱਲ ਵਗੈਰਾ ਹੈ। ਆਹ ਸੂੰਗਰੇ, ਸੂੰਗਰੇ ਹੁਣ ਇਸ ਵੇਲੇ ਹੈ ਨਹੀਂ ਗੇ, ਬਹੁਤ ਘੱਟ ਲੋਕਾਂ ਕੋਲ ਬਚੇ ਆ। ਆਹ ਕਾਲੇ ਛੋਲੇ ਆ ਬਈ ਆਪਣੇ ਹੈ। ਬਾਕੀ ਆ ਤੋਰੀ ਆ, ਸਰੋਂ ਆ, ਚਿੱਟੇ ਛੋਲੇ ਜਿਹਨਾਂ ਨੂੰ ਆਪਾਂ ਕਾਬਲੀ ਚਣੇ ਕਹਿ ਦਿੰਦੇ ਆ। ਇਸੇ ਤਰ੍ਹਾਂ ਇੱਕ ਆ ਦੇਸੀ ਪਾਲਕ ਹੋ ਰਿਹਾ, ਠੀਕ ਆ। ਇੱਕ ਆ ਅਜਵਾਇਣ ਆ, ਠੀਕ ਆ, ਜਵੈਣ ਜਾਣੀ ਕਿ ਜਿਹਨੂੰ ਆਪਾਂ ਕਹਿੰਦੇ ਆ। ਇਸੇ ਤਰ੍ਹਾਂ ਆ ਆਪਣੀ ਮਿੱਠੀ ਸੌਂਫ ਆ। ਆ ਲਓ ਜੀ ਮੇਥੇ, ਫੁੱਲ ਗੋਭੀ ਹੋ ਗਈ, ਬਹੁਤ ਔਖਾ ਆ ਫੁੱਲ ਗੋਭੀ ਦਾ ਬੀਜ ਤਿਆਰ ਕਰਨਾ, ਹਨਾ। ਆਹ ਪਿਆਜ਼ ਹੋ ਗਿਆ ਜੀ ਸਾਡਾ, ਤੇ ਇਸੇ ਤਰ੍ਹਾਂ ਇੱਕ ਆ ਮੂਲੀ ਦਾ ਬੀਜ ਆ, ਸ਼ਿਮਲਾ ਮਿਰਚ ਆ, ਟਮਾਟਰ ਆ, ਸ਼ਲਗਮ ਹੋ ਗਿਆ, ਬਰੋਕਲੀ ਹੋ ਗਈ, ਹਨਾ। ਫਿਰ ਸੋਏ ਜਾਂ ਜਿਹਨੂੰ ਕਹਿੰਦੇ ਵੀ ਕੌੜੀ ਸੌਂਫ ਜਾਣੀ, ਹਨਾ। ਇਸੇ ਤਰ੍ਹਾਂ ਜੀਰਾ ਆ, ਇਹਦੇ ਨਾਲ ਹੀ ਵਿੱਚ ਬੰਦ ਗੋਭੀ ਵੀ ਆ, ਇਹਦੇ ਵਿੱਚ ਗੰਢ ਗੋਭੀ ਵੀ ਆ। ਇਹਦੇ ਵਿੱਚ ਆਹ ਬਾਈ ਨੇ ਚੁਕੰਦਰ ਰੱਖਿਆ ਹੋਇਆ, ਚੁਕੰਦਰ ਦਾ ਬੀਜ ਆ। ਅੱਗੇ ਹੈਗਾ ਜੀ ਬੈਂਗਣ, ਮਿਰਚਾਂ ਨੇ ਹੈਂ, ਤੇ ਨਾਲ ਮਿਰਚਾਂ ਨੇ, ਤੇ ਇੱਧਰ ਵੀ ਸਦਾ ਬਹਾਰ ਮਿਰਚ ਹੈਗੀ ਆ, ਚਿੱਟਾ ਸ਼ਲਗਮ ਹੈਗਾ ਆ, ਬੈਂਗਣ, ਤੇ ਫਿਰ ਟਮਾਟਰ ਆ ਗਿਆ। ਤੇ ਆ ਆ ਗਿਆ ਵੱਡੇ ਛੋਲੇ ਕਾਲੇ ਜਿਹੜੇ ਹੁੰਦੇ, ਥੋੜੇ ਮੋਟੇ ਹੁੰਦੇ ਆ, ਕਈਆਂ ਨੂੰ ਇਹ ਪਸੰਦ ਆ, ਠੀਕ ਆ ਜੀ। ਅਚਾਰੀ ਮਿਰਚ ਜਿਹਦਾ ਅਚਾਰ ਪੈ ਸਕਦਾ ਆ। ਇਸੇ ਤਰ੍ਹਾਂ ਬਾਈ ਲੈਟਸ ਹੋਇਆ, ਚਲਾਈ ਹੋਈ ਹਰੀ, ਸੋਨਾ ਮੋਤੀ ਕਣਕ, ਸੋਨਾ ਮੋਤੀ ਕਣਕ ਦਾ ਬੀਜ ਬਹੁਤ ਦੁਨੀਆ ਮੰਗ ਰਹੀ ਸੀਗੀ, ਇਹ ਬਾਈ ਇਹਨਾਂ ਤੋਂ ਵੀ ਲੈ ਸਕਦੇ ਹੋ ਤੁਸੀਂ। ਰੇਲੀ ਸਰੋਂ ਬਾਈ, ਰੇਲੀ ਸਰੋਂ, ਪੁਰਾਤਨ ਦੇਸੀ ਸਰੋਂ, ਠੀਕ ਆ। ਬਾਕੀ ਇਹਨਾਂ ਕੋਲ ਸਬਜ਼ੀਆਂ ਦੀ ਕਿੱਟ ਵੀ ਬਣੀ ਪਈ ਆ। ਅੱਜ ਕੱਲ੍ਹ ਜਿਹੜੇ ਆਪਾਂ ਤੁਸੀਂ ਮੰਗਾਉਣੀ ਹੋਵੇ, ਕਿੱਥੇ ਆਰਡਰ ਕਰਨਾ, ਕਿਹੜੇ ਨੰਬਰ ਤੇ ਆ ਰਿਹਾ ਉਹ ਨੰਬਰ ਜਿੱਥੇ ਤੁਸੀਂ ਆਰਡਰ ਕਰਨਾ, ਠੀਕ ਆ ਜੀ। ਰਵੀ ਚੈਨਾ ਬਾਈ ਆ, ਆ ਇਹਦਾ ਨੰਬਰ ਡਿਸਪਲੇ ਕਰਦਾ ਆ, ਇਹਨਾਂ ਨੂੰ ਤੁਸੀਂ ਫੋਨ ਕਰ ਲਓ ਤੇ ਇਹ ਤੁਹਾਨੂੰ ਜਿੰਨੇ ਮਰਜ਼ੀ ਸੀਡ, ਜਿੰਨੀ ਮਰਜ਼ੀ ਮਾਤਰਾ ਜਿਹਨਾਂ ਤੋਂ ਲੈ ਸਕਦੇ।